ਜੀਟੀ ਰੋਡ ਖਾਨਕੋਟ ਨਜ਼ਦੀਕ ਗਾਰਡਨ ਇਨਕਲੇਵ ਸਾਹਮਣੇ ਮੇਨ ਤੇ ਬਣ ਰਹੇ ਇੱਕ ਨਿੱਜੀ ਹੋਟਲ ਦੁਆਰਾ ਮੇਨ ਸੜਕ ਤੇ ਬਿਲਡਿੰਗ ਮਟੀਰੀਅਲਾਂ ਦਾ ਸਮਾਨ ਰੱਖ ਕੇ ਕਬਜ਼ਾ ਕੀਤਾ ਹੋਇਆ ਹੈ ਅਤੇ ਨਾਲ ਹੀ ਬਹੁਤ ਡੂੰਘੀ ਪਟਾਈ ਕਾਰਨ ਸੜਕ ਦਾ ਕਾਫੀ ਹਿੱਸਾ ਥੱਲੇ ਬੈਠ ਗਿਆ ਹੈ ਤੇ ਸੜਕ ਬਿਲਕੁਲ ਨਕਾਰਾ ਹੋ ਚੁੱਕੀ ਹੈ, ਜਿਸ ਤੇ ਕੋਈ ਵੀ ਟ੍ਰੈਫਿਕ ਨਹੀਂ ਚੱਲ ਰਹੀ। ਇੱਥੋਂ ਦੇ ਲੋਕਾਂ ਨੇ ਕਈ ਵਾਰ ਪ੍ਰਸ਼ਾਸਨ ਨੂੰ ਅਪੀਲ ਕੀਤੀ ਪਰ ਕਿਸੇ ਦੀ ਵੀ ਕੋਈ ਸੁਣਵਾਈ ਨਹੀਂ ਹੋਈ। ਇੱਥੋਂ ਦੇ ਕੌਂਸਲਰ ਅਮਰਜੀਤ ਕੌਰ ਦੇ ਪਤੀ ਗੁਰਕਵਲ ਸਿੰਘ ਮਾਨ ਨੇ ਕਿਹਾ ਕਿ ਉਹਨਾਂ ਨੇ ਹਲਕਾ ਵਿਧਾਇਕ ਤੇ ਕਾਰਪੋਰੇਸ਼ਨ ਦੇ ਸੀਨੀਅਰ ਅਧਿਕਾਰੀਆਂ ਅੱਗੇ ਮਸਲਾ ਰੱਖਿਆ ਸੀ, ਜਿਸ ਕਰਕੇ ਪ੍ਰਸ਼ਾਸਨ ਵੱਲੋਂ ਇਹਨਾਂ ਬਿਲਡਰਾਂ ਨੂੰ ਨੋਟਿਸ ਭੇਜੇ ਗਏ ਹਨ। ਲੱਖਾਂ ਰੁਪਏ ਜੁਰਮਾਨਾ ਵੀ ਕੀਤਾ ਗਿਆ ਹੈ ਤੇ ਜਲਦ ਹੀ ਇਲਾਕੇ ਦੀਆਂ ਸਾਰੀਆਂ ਸੜਕਾਂ ਵੀ ਬਣਾ ਦਿੱਤੀਆਂ ਜਾਣਗੀਆਂ ਅਤੇ ਨਾਲ ਹੀ ਇਹ ਵੀ ਸੜਕ ਬਣ ਜਾਵੇਗੀ। ਇਸ ਮਸਲੇ ਬਾਰੇ ਜਦੋਂ ਕਾਰਪੋਰੇਸ਼ਨ ਐਮਟੀਪੀ ਵਿਭਾਗ ਦੇ ਨਰਿੰਦਰ ਸ਼ਰਮਾ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਕਿਹਾ ਕਿ ਉਹ ਛੁੱਟੀ ਤੇ ਹਨ ਅਤੇ ਉਹਨਾਂ ਵੱਲੋਂ ਏਟੀਪੀ ਵਿਭਾਗ ਦੇ ਪਰਮਿੰਦਰਜੀਤ ਸਿੰਘ ਨਾਲ ਗੱਲ ਕਰਨ ਲਈ ਕਿਹਾ ਤੇ ਜਦੋਂ ਉਹਨਾਂ ਨਾਲ ਗੱਲ ਕਰਨੀ ਚਾਹੀ ਤਾਂ ਉਹਨਾਂ ਨੇ ਗੱਲ ਕਰਨ ਤੋਂ ਇਨਕਾਰ ਕਰ ਦਿੱਤਾ, ਜਿਸ ਤੋਂ ਸਾਬਿਤ ਹੁੰਦਾ ਹੈ ਕਿ ਪ੍ਰਸ਼ਾਸਨ ਦੇ ਅਧਿਕਾਰੀ ਵੀ ਇਸ ਮਸਲੇ ਵਿੱਚ ਚੁੱਪੀ ਧਾਰੀ ਬੈਠੇ ਹਨ। ਪਰ ਕਿਤੇ ਨਾ ਕਿਤੇ ਇਸ ਇਲਾਕੇ ਦੇ ਵਸਨੀਕ ਇਸ ਸੜਕ ਤੋਂ ਬਹੁਤ ਪਰੇਸ਼ਾਨ ਹਨ ਅਤੇ ਉਹਨਾਂ ਨੇ ਪ੍ਰਸ਼ਾਸਨ ਕੋਲੋਂ ਇਸ ਮਾਮਲੇ ਦੇ ਜਲਦੀ ਹੱਲ ਲਈ ਮੰਗ ਕੀਤੀ ਹੈ।
ਅਸੀਂ ਤੁਹਾਨੂੰ ਅੱਜ ਤਸਵੀਰਾਂ ਵਿਖਾਉਣ ਜਾ ਰਹੇ ਹਾਂ ਗਾਰਡਨ ਇਨਕਲੇਵ ਦੀਆਂ, ਜਿੱਥੇ ਕਿ ਇੱਕ ਸੜਕ ਤੇ ਨਜਾਇਜ਼ ਕਬਜ਼ਾ ਕੀਤਾ ਹੋਇਆ ਹੈ ਤੇ ਨਾਲ ਹੀ ਇੱਥੇ ਤੁਸੀਂ ਵੇਖ ਸਕਦੇ ਹੋ ਪੂਰੀ ਸੜਕ ਮੱਲੀ ਹੋਈ ਹੈ, ਜਗ੍ਹਾ ਜਗ੍ਹਾ ਤੋਂ ਸੜਕ ਬੈਠ ਗਈ ਹੈ। ਕਿਤੇ ਨਾ ਕਿਤੇ ਪ੍ਰਸ਼ਾਸਨ ਕੁੰਭਕਰਨ ਦੀ ਨੀਂਦ ਸੁੱਤਾ ਹੋਇਆ ਹੈ, ਕਿਉਂਕਿ ਇਸ ਸੜਕ ਦੇ ਬਾਰੇ ਪਿਛਲੇ ਦਿਨੀ ਕੁਝ ਲੋਕਾਂ ਨੇ, ਇੱਥੋਂ ਦੇ ਲੋਕਾਂ ਨੇ, ਜਿੱਥੇ ਵਿੱਚ ਇਸ ਵਾਰਡ ਨੰਬਰ ਦਾ ਕੌਂਸਲਰ ਵੀ ਮੌਜੂਦ ਸੀ, ਉਹਨਾਂ ਨੇ ਵੀ ਇੱਥੇ ਪ੍ਰੋਟੈਸਟ ਵੀ ਕੀਤਾ ਸੀ ਤੇ ਸਮਾਜ ਤੱਕ ਵੀ ਇਹ ਗੱਲ ਪਹੁੰਚਾਈ ਸੀ, ਪੁਲਿਸ ਦੇ ਅਧਿਕਾਰੀਆਂ ਤੱਕ ਵੀ ਗੱਲ ਪਹੁੰਚਾਈ ਸੀ ਕਿ ਇਸ ਸੜਕ ਨੂੰ ਕਬਜ਼ੇ ਤੋਂ ਰਹਿਤ ਕੀਤਾ ਜਾਵੇ, ਜਿਹੜੀ ਸੜਕ ਬੈਠ ਚੁੱਕੀ ਹੈ ਇਸ ਤੇ ਨਜ਼ਰਸਾਨੀ ਕੀਤੀ ਜਾਵੇ ਤੇ ਇਹਨਾਂ ਲੋਕਾਂ ਤੇ ਕਾਰਵਾਈ ਕੀਤੀ ਜਾਵੇ ਜਿਨ੍ਹਾਂ ਦੀ ਵਜ੍ਹਾ ਨਾਲ ਇਹ ਸੜਕ ਬੈਠੀ ਹੈ। ਅਸੀਂ ਆਪਣੇ ਦਰਸ਼ਕਾਂ ਨੂੰ ਚੇਤੇ ਕਰਾਵਾਂਗੇ ਕਿ ਸ਼ਹਿਰ ਦੇ ਵਿੱਚ ਸਟੇਸ਼ਨ ਦੇ ਲਾਗੇ ਇੱਕ ਹੋਟਲ ਬਣ ਰਿਹਾ ਸੀ, ਜਿਸ ਦੇ ਵਿੱਚ ਉੱਥੇ ਘਰਾਂ ਦੀਆਂ ਨੀਹਾਂ ਬੈਠ ਗਈਆਂ ਸਨ ਤੇ ਪ੍ਰਸ਼ਾਸਨ ਨੇ ਕਾਰਵਾਈ ਕਰਦੇ ਹੋਏ ਉਹਨਾਂ ਤੇ ਬਿਲਡਰ ਤੇ ਕਾਰਵਾਈ ਵੀ ਕੀਤੀ ਸੀ ਤੇ ਸਾਰੇ ਪ੍ਰਸ਼ਾਸਨ ਵੀ ਜਾਗਿਆ ਸੀ। ਪਰ ਇੱਥੇ ਇੱਕ ਪ੍ਰਸ਼ਾਸਨ ਕੁੰਭਕਰਨ ਦੀ ਨੀਂਦ ਸੁੱਤਾ ਹੋਇਆ ਹੈ, ਕੋਈ ਕਾਰਵਾਈ ਨਹੀਂ ਹੋ ਰਹੀ। ਲੋਕ ਇੱਥੋਂ ਦੇ ਠੱਗੇ ਹੋਏ ਮਹਿਸੂਸ ਕਰ ਰਹੇ ਹਨ। ਲੋਕਾਂ ਨੇ ਬੜੀ ਵਾਰ ਇੱਥੇ ਫਰਿਆਦ ਕੀਤੀ ਹੈ ਕਿ ਇਸ ਸੜਕ ਨੂੰ ਜਲਦੀ ਤੋਂ ਜਲਦੀ ਚਾਲੂ ਕੀਤਾ ਜਾਵੇ, ਜਿਹੜੀ ਇਹ ਸੜਕ ਇਹਨਾਂ ਬਿਲਡਰਾਂ ਦੀ ਕਰਕੇ ਬੈਠ ਗਈ ਹੈ ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਅਸੀਂ ਡੀਸੀ ਸਾਹਿਬ ਨੂੰ ਵੀ ਬੇਨਤੀ ਕਰਾਂਗੇ ਤੇ ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਵੀ ਬੇਨਤੀ ਕਰਾਂਗੇ, ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ ਤੇ ਇਹਨਾਂ ਦੇ ਲਾਇਸੈਂਸ ਰੱਦ ਕੀਤੇ ਜਾਣ, ਜਿਹੜੇ ਜਨਤਾ ਦੇ ਨਾਲ ਖਿਲਵਾੜ ਕਰਦੇ ਹਨ, ਸੜਕਾਂ ਤੇ ਕਬਜ਼ੇ ਕਰਦੇ ਹਨ ਤੇ ਸੜਕ ਪੂਰੀ ਬੈਠ ਚੁੱਕੀ ਹੈ। ਵੇਖ ਲਓ, ਇੱਕ ਹੀ ਪਾਸੇ ਸੜਕ ਚਾਲੂ ਹੈ, ਜਿਸ ਦੇ ਨਾਲ ਇੱਥੋਂ ਦੋਨੋਂ ਬੰਨਿਓ ਰੌਂਗ ਸਾਈਡ ਤੇ ਆਉਣ ਨਾਲ ਕਈ ਵਾਰ ਇੱਥੇ ਹਾਦਸੇ ਵੀ ਹੋ ਚੁੱਕੇ ਹਨ ਤੇ ਕਈਆਂ ਦੀਆਂ ਲੱਤਾਂ ਬਾਹਾਂ ਤੇ ਜਾਨੀ ਨੁਕਸਾਨ ਵੀ ਹੋ ਚੁੱਕਾ ਹੈ, ਕਿਉਂਕਿ ਰਾਤ ਦੇ ਹਨੇਰੇ ਵਿੱਚ ਜਦੋਂ ਇਹ ਟ੍ਰੈਫਿਕ ਲੋਕ ਇੱਧਰ ਆਉਂਦੇ ਹਨ ਤੇ ਇੱਥੇ ਟ੍ਰੈਫਿਕ ਦੇ ਵਿੱਚ ਇੱਕ ਹੀ ਸਾਈਡ ਤੇ, ਰੋਂਗ ਸਾਈਡ ਤੇ ਵੀ ਲੋਕੀ ਇੱਧਰ ਆਉਂਦੇ ਹਨ ਤੇ ਜਾਂਦੇ ਵੀ ਇੱਧਰ ਹਨ, ਜਿਸ ਕਰਕੇ ਲਾਜ਼ਮੀ ਹੈ ਕਿ ਕੋਈ ਨਾ ਕੋਈ ਗੱਡੀ ਆਪਸ ਵਿੱਚ ਵੱਜ ਜਾਂਦੀ ਹੈ। ਇਸ ਸੰਬੰਧੀ ਐਮਟੀ ਵਿਭਾਗ ਦੇ ਨਰਿੰਦਰ ਸ਼ਰਮਾ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਨੇ ਅੱਗੋਂ ਏਟੀਪੀ ਵਿਭਾਗ ਦੇ ਪਰਮਿੰਦਰਜੀਤ ਦਾ ਨੰਬਰ ਦੇ ਦਿੱਤਾ ਤੇ ਜਦੋਂ ਪਰਮਿੰਦਰਜੀਤ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਨੇ ਕਿਹਾ ਕਿ ਮੈਂ ਇਸ ਸੰਬੰਧੀ ਕੋਈ ਬਾਈਟ ਨਹੀਂ ਦੇ ਸਕਦਾ, ਮੇਰੇ ਵੱਡੇ ਅਧਿਕਾਰੀਆਂ ਕੋਲ ਤੁਸੀਂ ਬਾਈਟ ਲੈ ਸਕਦੇ ਹੋ। ਪਰ ਕਿਸੇ ਨੇ ਵੀ ਇਸ ਮਸਲੇ ਤੇ ਬੋਲਣ ਤੋਂ ਇਨਕਾਰ ਕਰ ਦਿੱਤਾ। ਜੀਟੀ ਰੋਡ ਪਠਾਨਕੋਟ ਗਾਰਡਨ ਇਨਕਲੇਵ ਦੇ ਨਜ਼ਦੀਕ ਇੱਕ ਬਣ ਰਹੇ ਨਿੱਜੀ ਹੋਟਲ ਦੇ ਕਾਰਨ ਸੜਕ ਬਹੁਤ ਜ਼ਿਆਦਾ ਬੈਠ ਗਈ ਹੈ ਤੇ ਇੱਕ ਸਾਈਡ ਦੀ ਸੜਕ ਤੇ ਪੂਰਾ ਕਬਜ਼ਾ ਕੀਤਾ ਹੋਇਆ ਹੈ, ਜਿਸ ਨਾਲ ਇੱਥੇ ਲੰਘਣ ਵਾਲੇ ਲੋਕ ਬੜੇ ਪਰੇਸ਼ਾਨ ਹਨ ਤੇ ਕਲੋਨੀ ਵਾਲੇ ਵੀ ਬਹੁਤ ਪਰੇਸ਼ਾਨ ਹਨ। ਰਾਤੀ ਇੱਥੇ ਇੱਕ ਕਾਰ ਦਾ ਐਕਸੀਡੈਂਟ ਹੋ ਗਿਆ, ਯਾਨੀ ਕਿ ਕਾਰ ਵਾਲਾ ਉਸ ਰੋਡ ਨੂੰ ਜਾ ਰਿਹਾ ਸੀ, ਪਰ ਜਦੋਂ ਉਸਨੇ ਅੱਗੇ ਵੇਖਿਆ ਕਿ ਇੱਥੇ ਜਗ੍ਹਾ ਜਿਹੜੀ ਸੜਕ ਹੈ ਉਹ ਅੱਗੋਂ ਪੂਰੀ ਬਲੌਕ ਹੈ, ਤਾਂ ਉਹਨੇ ਰੋਂਗ ਸਾਈਡ ਪਾਇਆ ਤਾਂ ਅੱਗੋਂ ਕਿਸੇ ਦੇ ਵਿੱਚ ਵੱਜ ਗਿਆ, ਜਿਸ ਨਾਲ ਉਸ ਦਾ ਕਾਫੀ ਨੁਕਸਾਨ ਹੋਇਆ। ਇਸੇ ਤਰ੍ਹਾਂ ਇਸ ਇਲਾਕੇ ਦੇ ਲੋਕਾਂ ਦਾ ਕਹਿਣਾ ਹੈ ਕਿ ਇਸ ਰੋਡ ਬਲਾਕ ਹੋਣ ਦੇ ਕਰਕੇ ਕਈ ਹਾਦਸੇ ਹੁੰਦੇ ਹਨ, ਪਰ ਕਈ ਵਾਰ ਪ੍ਰਸ਼ਾਸਨ ਨੂੰ ਉਹਨਾਂ ਨੇ ਅਪੀਲ ਕੀਤੀ ਹੈ, ਪਰ ਕੋਈ ਵੀ ਸੁਣਵਾਈ ਨਹੀਂ ਹੋਈ। ਦੂਸਰੀ ਗੱਲ ਇਹ ਹੈ ਕਿ ਇਸ ਸੜਕ ਦੇ ਨਾਲ ਪਟਾਈ ਕਰਨ ਦੇ ਨਾਲ ਨਾਲ ਕਾਫੀ ਸੜਕ ਹੱਦੋਂ ਵੱਧ ਥੱਲੇ ਧੱਸ ਗਈ ਹੈ, ਜਿਸ ਨਾਲ ਪ੍ਰਸ਼ਾਸਨ ਦਾ ਵੀ ਨੁਕਸਾਨ ਹੋਇਆ ਹੈ, ਸੜਕ ਦਾ ਵੀ ਨੁਕਸਾਨ ਹੋਇਆ ਹੈ ਤੇ ਕਿਤੇ ਨਾ ਕਿਤੇ ਇਸ ਸੜਕ ਨੂੰ ਬਣਾਉਣ ਵਿੱਚ ਵੀ ਦੇਰੀ ਹੋ ਰਹੀ ਹੈ ਤੇ ਲੋਕ ਬਹੁਤ ਪਰੇਸ਼ਾਨ ਹਨ। ਲੋਕਾਂ ਨੇ ਕਾਰਪੋਰੇਸ਼ਨ ਦੇ ਅਧਿਕਾਰੀਆਂ ਕੋਲੋਂ ਮੰਗ ਕੀਤੀ ਹੈ ਕਿ ਸੜਕ ਬੈਠਣ ਦੇ ਨਾਲ ਉਹਨਾਂ ਦਾ ਕਾਫੀ ਨੁਕਸਾਨ ਵੀ ਹੋਇਆ ਲੋਕਾਂ ਦਾ, ਇਸ ਲਈ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ। Fastway ਚੈਨਲ ਤੋਂ ਅਮਰੀਕ ਸਿੰਘ ਵੱਲਾ ਦੀ ਰਿਪੋਰਟ, ਅੰਮ੍ਰਿਤਸਰ।